Audio Jungle. Audio Jungle. Audio Jungle.
ਅੱਜ ਕਸਬੇ ਦੇ ਦੀਪ ਹਸਪਤਾਲ ਵਿੱਚ ਸਵਰਗੀ ਰੋਹਨਦੀਪ ਦੀ ਨਿੱਘੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਇਸ ਕੈਂਪ ਦਾ ਉਦਘਾਟਨ ਗੁਰੂ ਨਾਨਕ ਨਾਮ ਸੇਵਾ ਮਿਸ਼ਨ ਦੇ ਚੇਅਰਮੈਨ ਬਾਬਾ ਬਲਬੀਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲਿਆਂ ਨੇ ਕੀਤਾ ਅਤੇ ਇਸ ਮੌਕੇ ਬਾਬਾ ਬੇਦੀ ਅਤੇ ਆਈਆਂ ਸ਼ਖਸੀਅਤਾਂ ਵੱਲੋਂ ਸਵਰਗੀ ਰੋਹਨਦੀਪ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਪੇਸ਼ ਹੈ ਸਾਡੇ ਪੱਤਰਕਾਰ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬਾਬਾ ਜੀ, ਅੱਜ ਜਿਹੜਾ ਮੈਡੀਕਲ ਕੈਂਪ ਲੱਗਾ ਜੀ।
ਅੱਜ ਦੀਪ ਹਸਪੀਟਲ ਵਿਖੇ ਬੇਟੇ ਰੋਹਨਦੀਪ ਦੀ ਮਿੱਠੀ ਯਾਦ ਵਿੱਚ ਸਮੂਹ ਸਟਾਫ ਵੱਲੋਂ, ਉਹਨਾਂ ਦੇ ਫਾਦਰ ਪ੍ਰਦੀਪ ਕੁਮਾਰ ਜੀ ਅਤੇ ਸਾਰੇ ਪਰਿਵਾਰ ਵੱਲੋਂ ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਬੇਟਾ ਆਪਣੇ ਜੋ ਕੁਝ ਸਮਾਂ ਪਹਿਲਾਂ ਇਸ ਸੰਸਾਰ ਤੋਂ ਵਿਛੋੜਾ ਦੇ ਗਏ ਸੀ, ਪਰ ਫਿਰ ਵੀ ਉਹਨਾਂ ਨੇ, ਇਸ ਪਰਿਵਾਰ ਨੇ ਇੱਕ ਬੜਾ ਵੱਡਾ ਹੌਸਲਾ ਮਨ ਵਿੱਚ ਰੱਖ ਕੇ ਤੇ ਉਸ ਦੀ ਯਾਦ ਦੇ ਵਿੱਚ ਇੱਕ ਬੜਾ ਹੀ ਮਹਾਨ ਸੇਵਾ ਦਾ ਉਪਰਾਲਾ ਆਰੰਭ ਕੀਤਾ ਹੈ, ਕਿਉਂਕਿ ਇਸ ਖੂਨਦਾਨ ਕੈਂਪ ਦੇ ਵਿੱਚ ਕਈਆਂ ਦੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ। ਸੋ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਜਿੱਥੇ ਉਸ ਬੱਚੇ ਦੀ ਰੂਹ ਨੂੰ ਸਦੀਵੀ ਕਾਲ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਦੇ ਹੋਏ, ਪਰਿਵਾਰ ਨੂੰ ਇਸੇ ਤਰ੍ਹਾਂ ਹੀ ਇਹ ਜੋ ਸੇਵਾ ਦੀ ਲਗਨ ਹੈ ਮਹਾਰਾਜ ਨੇ ਬਖਸ਼ੀ ਹੋਈ, ਇਹ ਨਿਰੰਤਰ ਉਸ ਦੀ ਮਿੱਠੀ ਯਾਦ ਵਿੱਚ ਚੱਲਦੀ ਰਹੇ ਜੀ। ਅਸੀਂ ਇਹੋ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।